ਮੁਰਦਾਬਾਦ! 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 ਕੇਜਰੀਵਾਲ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਅਰਵਿੰਦ ਕੇਜਰੀਵਾਲ ਨੇ ਕਿਹਾ ਸੀ ਕਿ ਮੇਰੇ ਖਿਲਾਫ ਕੇਸ ਜਿਹੜਾ ਉਹ ਝੂਠਾ ਹੈ, ਇਹਨੂੰ ਖਾਰਜ ਕੀਤਾ ਜਾਵੇ। ਔਰ ਅਦਾਲਤ ਦਾ ਫੈਸਲਾ ਜਿਹੜਾ ਉਹ ਅੱਖਾਂ ਖੋਲ੍ਹਣ ਵਾਲਾ। ਉਹ ਕਹਿੰਦੇ ਕਿ ਭ੍ਰਿਸ਼ਟਾਚਾਰ ਦੇ ਇੰਨੇ ਸਬੂਤ ਮੌਜੂਦ ਆ ਕਿ ਤੈਨੂੰ ਕਿਸੇ ਵੀ ਹਾਲਤ ਦੇ ਵਿੱਚ ਛੱਡਿਆ ਨਹੀਂ ਜਾ ਸਕਦਾ। ਹੈਰਾਨੀ ਦੀ ਗੱਲ ਹੈ ਕਿ ਕੱਲ੍ਹ ਦਿੱਲੀ ਦੀ ਹਾਈ ਕੋਰਟ ਨੇ ਉਸ ਪਟੀਸ਼ਨ ਦਾ ਫੈਸਲਾ ਕੀਤਾ, ਜਿਹਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਕਿਹਾ ਸੀ ਕਿ ਮੇਰੇ ਖਿਲਾਫ ਕੇਸ ਜਿਹੜਾ ਉਹ ਝੂਠਾ ਹੈ, ਇਹਨੂੰ ਖਾਰਜ ਕੀਤਾ ਜਾਵੇ। ਔਰ ਅਦਾਲਤ ਦਾ ਫੈਸਲਾ ਜਿਹੜਾ ਉਹ ਅੱਖਾਂ ਖੋਲ੍ਹਣ ਵਾਲਾ। ਉਹ ਕਹਿੰਦੇ ਕਿ ਭ੍ਰਿਸ਼ਟਾਚਾਰ ਦੇ ਇੰਨੇ ਸਬੂਤ ਮੌਜੂਦ ਆ ਕਿ ਤੈਨੂੰ ਕਿਸੇ ਵੀ ਹਾਲਤ ਦੇ ਵਿੱਚ ਛੱਡਿਆ ਨਹੀਂ ਜਾ ਸਕਦਾ। ਵੀ ਤੂੰ ਨਿੱਜੀ ਤੌਰ ਦੇ ਉੱਤੇ ਭ੍ਰਿਸ਼ਟਾਚਾਰ ਕਰਨ ਦਾ ਦੋਸ਼ੀ ਪਾਇਆ ਜਾ ਚੁੱਕਿਆ, ਤੇਰੇ ਖਿਲਾਫ ਗਵਾਹ ਖੜ੍ਹੇ ਆ ਔਰ ਪੈਸੇ ਦਾ ਲੈਣ ਦੇਣ ਜਿਹੜਾ ਉਹ ਸਾਬਤ ਹੁੰਦਾ। ਔਰ ਇੱਥੋਂ ਤੱਕ ਹੈ ਕਿ ਨਿੱਜੀ ਤੌਰ ਦੇ ਉੱਤੇ ਤੁਸੀਂ ਜਿਹੜਾ ਹੈਗਾ ਸ਼ਰਾਬ ਜਿਹੜੇ ਉਹਦੇ ਪਾਲਿਸੀ ਬਣੀ ਸੀ, ਉਹਦੇ ਵਿੱਚ ਇਨਵੋਲਵ ਸੀ। ਤੁਸੀਂ ਬਤੌਰ ਕਨਵੀਨਰ ਆਮ ਆਦਮੀ ਪਾਰਟੀ ਉਹਨਾਂ ਕੋਲੋਂ ਪੈਸੇ ਲਏ ਆ ਔਰ ਪੈਸੇ ਲੈ ਕੇ ਗੋਆ ਦੇ ਵਿੱਚ ਜਿਹੜੇ ਆ ਇਲੈਕਸ਼ਨ ਦੇ ਵਿੱਚ ਖਰਚੇ ਗਏ। ਹੁਣ ਅਦਾਲਤ ਕਹਿ ਰਹੀ ਹੈ ਕਿ ਐਡਾ ਸਟਰੋਂਗ ਕੇਸ ਹੈ ਤੇਰੇ ਖਿਲਾਫ, ਗਵਾਹ ਇੰਨੇ ਤੇਰੇ ਖਿਲਾਫ ਹੈ, ਤੇ ਹਾਲੇ ਵੀ ਉਹ ਅਸਤੀਫਾ ਨਾ ਦੇਵੇ। ਤੇ ਮੈਂ ਸਮਝਦਾ ਜਿਹੜਾ ਦਿੱਲੀ ਦੇ ਮੰਤਰੀ ਸਾਹਿਬ ਨੇ ਅਸਤੀਫਾ ਦਿੱਤਾ, ਉਹ ਬਹੁਤ ਅੱਛਾ ਕੰਮ ਕੀਤਾ। ਜ਼ਮੀਰ ਦੀ ਆਵਾਜ਼ ਤੇ ਬਾਕੀ ਕੈਬਨਿਟ ਨੂੰ ਵੀ ਅਸਤੀਫੇ ਦੇ ਦੇਣੇ ਚਾਹੀਦੇ, ਕਿਉਂਕਿ ਜੇ ਕੇਜਰੀਵਾਲ ਨਹੀਂ ਦਿੰਦਾ ਤਾਂ ਕੈਬਨਿਟ ਨੂੰ ਤਾਂ ਘੱਟੋ ਘੱਟ ਸੋਚਣਾ ਚਾਹੀਦਾ ਕਿ ਅਹੁਦੇ ਦੀ ਮਾਨ ਮਰਿਆਦਾ ਹੁੰਦੀ ਹੈ। ਜਿਨ੍ਹਾਂ ਦਾ ਮੁੱਖ ਮੰਤਰੀ ਜਿਹੜਾ ਅੰਦਰ ਹੋ ਗਿਆ ਹੋਵੇ ਏਡੇ ਵੱਡੇ ਕੇਸ 'ਚ, ਉਹ ਸਰਕਾਰ ਜਿਹੜੀ ਹੈ ਅਸਤੀਫਾ ਨਾ ਦੇਵੇ। ਇਹ ਨਵੀਂ ਰਵਾਇਤ ਪੈ ਰਹੀ ਹੈ ਸੰਵਿਧਾਨ ਦੇ ਵਿੱਚ, ਜਿਹੜੀ ਗਲਤ ਹੈ। ਇਸ ਕਰਕੇ ਉਹਨੂੰ ਜਿਹੜੀ ਹੈ ਅਸਤੀਫਾ ਦੇ ਦੇਣਾ ਚਾਹੀਦਾ। ਦੇਖੋ, ਆਮ ਆਦਮੀ ਪਾਰਟੀ ਤਾਂ ਹੁਣ ਕੁਝ ਕਰ ਨਹੀਂ ਸਕਦੀ, ਸ਼ਿਕਾਇਤਾਂ ਹੀ ਕਰ ਸਕਦੀ। ਪਹਿਲਾਂ ਵੀ ਸ਼ਿਕਾਇਤੀ ਸੀਗੇ ਤੇ ਇਕੱਠੇ ਹੋ ਕੇ ਪਾਰਟੀ ਬਣਾ ਲਈ, ਤੇ ਹੁਣ ਆਪ ਕੁਝ ਕਰਨ ਜੋਗੇ ਨਹੀਂ ਤੇ ਦੂਜੇ ਦੀਆਂ ਸ਼ਿਕਾਇਤਾਂ ਕਰੀ ਜਾਣਗੇ। ਅੱਜ ਪਿੰਡ ਉਸਮਾਨਪੁਰ ਦੇ ਵਿੱਚ ਸਾਡੇ ਸਰਕਲ ਦੇ ਪ੍ਰਧਾਨ ਸਾਹਿਬ ਸਰਦਾਰ ਕੁਲਮੀਤ ਸਿੰਘ ਉਸਮਾਨਪੁਰ ਜੀ ਨੇ ਸਾਰੀ ਜਿਹੜੇ ਸਰਕਲ ਦੀ ਸਾਡੀ ਮੋਹਰਲੀ ਕਤਾਰ ਦੀ ਲੀਡਰਸ਼ਿਪ ਹੈ, ਉਹਨਾਂ ਦੀ ਬਹੁਤ ਵੱਡੀ ਇੱਕ ਮੀਟਿੰਗ ਜਿਹੜੀ ਆ ਉਹ ਕੀਤੀ। ਔਰ ਤੁਹਾਡੇ ਸਾਹਮਣੇ ਆ ਵੀ ਇਕੱਠ ਕਿੱਡਾ ਵੱਡਾ, ਪੂਰਾ ਇੱਕ ਵੱਡਾ ਚੋਣ ਜਲਸਾ ਬਣ ਗਿਆ ਔਰ ਬਹੁਤ ਵੱਡਾ ਲੋਕਾਂ ਦੇ ਵਿੱਚ ਉਤਸ਼ਾਹ ਹੈ। ਮੈਂ ਆਪਣੇ ਸਰਕਲ ਪ੍ਰਧਾਨ ਸਾਹਿਬ ਦਾ, ਸਾਰੀ ਇਹਨਾਂ ਦੀ ਟੀਮ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਏਡੀ ਵੱਡੀ ਜਿਹੜੀ ਹੈ ਪਾਰਟੀ ਦੀ ਮੀਟਿੰਗ ਕਰਾ ਕੇ ਤੇ ਵਰਕਰਾਂ ਨੂੰ ਇਲੈਕਸ਼ਨ ਵਾਸਤੇ ਲਾਮਬੰਦ ਕੀਤਾ।